ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਖਬਰ ਫੈਲ ਚੁੱਕੀ ਹੈ, ਯਾਨੀ ਪਹਿਲੀ ਵਾਰ ਤੁਸੀਂ ਇੱਕ ਗੋਲਕ ਦਾ ਨਾਮ ਸੁਣਨ ਜਾ ਰਹੇ ਹੋ। ਗੋਲਕ ਕਿਹਦੀ ਹੈ? ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਅਕਾਲੀ ਦਲ ਦੇ ਨੇਤਾ, ਉਹਨਾਂ ਦੀ ਗੋਲਕ ਹੈ। ਔਰ ਦੂਜੇ ਪਾਸੇ ਤੁਸੀਂ ਕਈ ਵਾਰ ਇਹ ਤਾਂ ਸੁਣਿਆ ਜ਼ਰੂਰ ਹੈ ਕਿ ਐਸਜੀਪੀਸੀ ਦੀਆਂ ਗੋਲਕਾਂ ਨੇ ਜਾਂ ਭਾਈ ਸਾਡੇ ਵੱਖ-ਵੱਖ ਗੁਰਦੁਆਰੇ ਜਿੰਨੇ ਵੀ ਧਰਤੀ ਦੇ ਉੱਤੇ ਮੌਜੂਦ ਨੇ, ਉਹਨਾਂ ਦੇ ਵਿੱਚ ਵੀ ਇੱਕ ਗੋਲਕ ਤਾਂ ਜ਼ਰੂਰ ਹੁੰਦੀ ਹੈ। ਪਰ ਇਹ ਗੋਲਕ ਹੈ ਨਾ ਜਿਹੜੀ, ਇਹ ਪਹਿਲੀ ਵਾਰ ਤੁਸੀਂ ਵੇਖਣ ਜਾ ਰਹੇ ਹੋ। ਇਹ ਮਾਮਲਾ ਬੜਾ ਹੀ ਪੇਚੀਦਾ ਹੋ ਚੁੱਕਿਆ। ਇੱਕ ਪਾਸੇ ਪੰਜਾਬ ਦੇ ਅੰਦਰ ਅੱਜ ਬਹੁਤ ਵੱਡਾ ਪ੍ਰਦਰਸ਼ਨ ਚੰਡੀਗੜ੍ਹ ਦੇ ਵਿੱਚ ਸਰਕਾਰ ਦੇ ਵਿਰੁੱਧ ਕਈ ਪੱਤਰਕਾਰਾਂ ਨੇ ਕਰ ਦਿੱਤਾ ਔਰ ਦੂਜੇ ਪਾਸੇ ਉਹਨਾਂ ਦੇ ਹੱਕ ਦੇ ਵਿੱਚ ਆਖਰ ਸੁਖਬੀਰ ਸਿੰਘ ਬਾਦਲ ਆਉਂਦੇ ਨੇ। ਜਿਹੜੀਆਂ ਇਹ ਦੋ ਖਬਰਾਂ ਨੇ, ਇਹ ਅੱਜ ਤੁਹਾਡੇ ਨਾਲ ਸਾਂਝੀਆਂ ਪੂਰੀ ਵਿਸਤਾਰ ਪੂਰਵਕ ਕਰਾਂਗੇ। ਕਿਉਂ? ਕਿਉਂਕਿ ਮਾਮਲਾ ਨਾ ਜਿਹੜਾ ਬੜਾ ਹੀ ਗੰਭੀਰ ਹੈ। ਪੰਜਾਬ ਦੇ ਲੋਕਾਂ ਦੇ ਸਾਹਮਣੇ ਸੱਚ ਧਰਨਾ ਜ਼ਰੂਰੀ ਹੈ, ਕਿਉਂਕਿ ਇੱਕ ਪਾਸੇ ਕੋਹਲੀ ਫੜਿਆ ਜਾਂਦਾ ਹੈ ਤੇ ਕੋਹਲੀ ਨੇ ਸੁਖਬੀਰ ਬਾਦਲ ਨੂੰ ਵੀ ਟੰਗ ਦਿੱਤਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਤਾਮ ਝਾਮ ਜਿੰਨਾ ਵੀ ਉਹ ਦੇਖ ਰਿਹਾ ਸੀ, ਉਹ ਸਾਰਾ ਉਹਦੇ ਕੰਟਰੋਲ ਦੇ ਅੰਦਰ ਸੀ। ਕਿਉਂਕਿ ਇਹ ਐਸਜੀਪੀਸੀ ਤੋਂ ਪਹਿਲਾਂ, ਯਾਨੀ ਸ਼੍ਰੋਮਣੀ ਕਮੇਟੀ ਤੋਂ ਪਹਿਲਾਂ ਵੀ ਸੁਖਬੀਰ ਸਿੰਘ ਬਾਦਲ ਦਾ ਅਕਸਰ ਉਹ ਸੀਏ ਰਹਿ ਚੁੱਕਿਆ, ਉਹਦਾ ਅਕਾਊਂਟੈਂਟ ਰਹਿ ਚੁੱਕਿਆ, ਉਹਨਾਂ ਦੀ ਦੇਖ ਰੇਖ ਕਰਦਾ ਸੀ। ਤਾਂ ਹੁਣ ਇੱਕ ਪਾਸੇ ਕੋਹਲੀ ਨੇ ਸੁਖਬੀਰ ਬਾਦਲ ਨੂੰ ਕਿਵੇਂ ਫਸਾਇਆ ਔਰ ਦੂਜੇ ਪਾਸੇ ਪੱਤਰਕਾਰਾਂ ਨੇ ਧਰਨਾ ਕਿਉਂ ਲਾਇਆ ਜੀ ਚੰਡੀਗੜ੍ਹ ਦੇ ਵਿੱਚ। ਉਹ ਪੱਤਰਕਾਰਾਂ ਦੀ ਗੱਲ ਕਰ ਰਿਹਾ ਮੈਂ ਜਿਹੜੇ ਪੱਤਰਕਾਰਾਂ ਦੇ ਉੱਤੇ ਪੰਜਾਬ ਦੀ ਸਰਕਾਰ ਨੇ ਇੱਕ ਪਰਚਾ ਦਰਜ ਕਰ ਦਿੱਤਾ ਸੀ। ਪਰਚਾ ਕਾਹਦਾ ਸੀ ਕਿ ਭਾਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੈਲੀਕਾਪਟਰ ਬਾਰੇ ਜਿਹੜੀ ਖਬਰ ਲੱਗੀ ਹੈ, ਇਹਦੇ ਉੱਤੇ ਇਕੱਲੇ ਹੀ ਦਸ ਪੱਤਰਕਾਰ ਨਹੀਂ, ਬਲਕਿ ਇੱਕ ਹੋਰ ਲੁਧਿਆਣੇ ਦੇ ਵਿੱਚੋਂ ਫੇਸਬੁੱਕ ਤੋਂ ਮੁੰਡਾ ਫੜਿਆ ਗਿਆ। ਉਹਨੇ ਮੁੱਖ ਮੰਤਰੀ ਦੇ ਵਿਰੁੱਧ ਯਾਨੀ ਇੱਕ ਏਜੰਡਾ ਚਲਾਉਣ ਦੀ ਕੋਸ਼ਿਸ਼ ਕੀਤੀ ਸੀ। ਪਰ ਹੁਣ ਕੀ ਅੱਜ ਇਹਨਾਂ ਪੱਤਰਕਾਰਾਂ ਤੇ ਗੱਲ ਕਰਾਂਗੇ ਕਿ ਕੀ ਪੰਜਾਬ ਦੇ ਹੱਕ ਦੇ ਵਿੱਚ ਵਾਕਈ ਨੇ ਜਾਂ ਨਿੱਜੀ ਤੌਰ ਤੇ ਸਰਕਾਰ ਦੇ ਵਿਰੁੱਧ ਨੇ ਜਾਂ ਭਾਈ ਉਹ ਬਾਦਲਾਂ ਦੇ ਬੰਦੇ ਨੇ। ਇਹ ਤਿੰਨੇ ਗੱਲਾਂ ਦੇ ਵਿੱਚੋਂ ਇੱਕ ਗੱਲ ਪੂਰੀ ਤਰ੍ਹਾਂ ਸਾਂਝੀ ਕਰਾਂਗੇ ਕਿ ਆਖਿਰ ਇਹ ਪੂਰਾ ਮਾਮਲਾ ਹੈ ਕੀ ਹੈ। ਔਰ ਦੂਜੇ ਪਾਸੇ ਉਹਨਾਂ ਦੇ ਹੱਕ ਦੇ ਵਿੱਚ ਸੁਖਬੀਰ ਦਾ ਖੜਨਾ, ਇਹ ਤਾਂ ਅਸੀਂ ਕਈ ਵਾਰ ਪਹਿਲਾਂ ਹੀ ਦੱਸ ਚੁੱਕੇ ਸੀ ਕਿ ਭਾਈ ਸੁਖਬੀਰ ਸਿੰਘ ਬਾਦਲ ਇਹਨਾਂ ਦੇ ਹੱਕ ਦੇ ਵਿੱਚ ਪੱਕਾ ਆਉਣਗੇ, ਕਿਉਂਕਿ ਉਹ ਸਰਕਾਰ ਦੇ ਵਿਰੋਧ ਵਿੱਚ ਖੜੇ ਨੇ। ਔਰ ਜਿਹੜੀ ਖਬਰ ਨੇ ਪੂਰੀ ਅੱਗ ਲਾਈ ਹੈ ਨਾ ਪੰਜਾਬ ਦੇ ਅੰਦਰ, ਉਹ ਕੋਹਲੀ ਦੀ ਖਬਰ ਹੈ ਜੀ। ਜਿਹੜੀ ਗੋਲਕ ਦਾ ਜ਼ਿਕਰ ਕੀਤਾ ਮੈਂ ਸ਼ੁਰੂ ਦੇ ਵਿੱਚ ਕਿ ਇੱਕ ਬਾਦਲਾਂ ਦੀ ਗੋਲਕ ਹੈ। ਤੁਸੀਂ ਸੋਚਦੇ ਹੋਵੋਗੇ ਕਿ ਯਾਰ ਬਾਦਲਾਂ ਦੀ ਗੋਲਕ ਕਿਵੇਂ ਹੋ ਸਕਦੀ ਹੈ, ਗੋਲਕ ਤਾਂ ਆਖਰ ਗੁਰਦੁਆਰਿਆਂ ਦੇ ਵਿੱਚ ਹੁੰਦੀ ਹੈ, ਪਰ ਇਹ ਗੋਲਕ ਜੀ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਅੰਦਰ ਹੈ। ਤਾਂ ਸੁਣ ਕੇ ਬਹੁਤੇ ਸਾਥੀ ਹੈਰਾਨ ਹੋਣਗੇ, ਪਰ ਇਹ ਵੀਡੀਓ ਮੇਰੇ ਹੱਥ ਦੇ ਵਿੱਚ ਹੈ ਤੇ ਮੈਂ ਤੁਹਾਨੂੰ ਇਹ ਵੀਡੀਓ ਸੁਣਾਉਣ ਵੀ ਜਾ ਰਿਹਾ।
ਕਿਉਂਕਿ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਇਹ ਗੱਲ ਤਾਂ ਫੈਲੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਜਿਹੜਾ ਕੋਹਲੀ ਨਜ਼ਦੀਕੀ ਉਹਦਾ ਸਾਥੀ ਸੀ ਕਹਿ ਲਓ, ਉਹਦਾ ਅਕਾਊਂਟੈਂਟ ਵੀ ਹੈ, ਉਹਨਾਂ ਦਾ ਕੋਈ ਮੁਲਾਜ਼ਮ ਵੀ ਕਹਿ ਸਕਦੇ ਹਾਂ, ਉਸ ਬੰਦੇ ਪ੍ਰਤੀ ਦੋ ਜਣਿਆਂ ਨੂੰ ਬਹੁਤ ਜ਼ਿਆਦਾ ਕੰਮਣੀ ਚੜ੍ਹ ਗਈ ਹੈ। ਇੱਕ ਪਾਸੇ ਧਾਮੀ ਬਹੁਤ ਸਾਰੇ ਪਿੱਟ ਰਹੇ ਨੇ, ਕਹਿੰਦਾ ਮੈਨੂੰ ਨਾ ਫਸਾ ਦੇ ਕਿਤੇ, ਮੇਰਾ ਨੰਬਰ ਨਾ ਇਹ ਦੂਜਾ ਲਾ ਦੇ, ਕਿਉਂਕਿ ਦੂਸਰੀ ਗ੍ਰਿਫਤਾਰੀ ਇਹ ਭਾਈ ਮਾਮਲੇ ਦੇ ਅੰਦਰ ਹੋ ਚੁੱਕੀ ਹੈ। ਕਿਉਂਕਿ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਨਾ, ਇਹਦੇ ਵਿੱਚ ਇੱਕ ਗ੍ਰਿਫਤਾਰੀ ਹੋਰ ਵੀ ਹੋ ਚੁੱਕੀ ਹੈ। ਤਾਂ ਹੁਣ ਦੋ ਜਣਿਆਂ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ ਪੰਜਾਬ ਦੀ ਸਰਕਾਰ ਦੁਆਰਾ ਕਿ ਧਾਮੀ ਸਾਹਿਬ ਵੀ ਫੜੇ ਜਾ ਸਕਦੇ ਨੇ ਤੇ ਸੁਖਬੀਰ ਬਾਦਲ ਵੀ। ਔਰ ਦੂਜੇ ਪਾਸੇ ਜਿਹੜੀ ਗੋਲਕ ਹੈ ਨਾ, ਪਹਿਲਾਂ ਤੁਹਾਨੂੰ ਗੋਲਕ ਦੀ ਖਬਰ ਸੁਣਾਉਂਦੇ ਆ ਕਿ ਆਖਰ ਬਾਦਲਾਂ ਦੀ ਗੋਲਕ ਕਿਹੜੀ ਹੈ, ਇਹ ਸੁਣ ਲਓ। ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਨਿਰਪੱਖ ਹੋਊਗਾ ਕਿ ਮਾਮਲਾ ਕੀ ਹੈ, ਔਰ ਉਸ ਤੋਂ ਬਾਅਦ ਤੁਹਾਡੇ ਨਾਲ ਉਹ ਖਬਰ ਸਾਂਝੀ ਕਰਾਂਗੇ ਜਿਨ੍ਹਾਂ ਦੇ ਹੱਕ ਦੇ ਅੰਦਰ ਸੁਖਬੀਰ ਸਿੰਘ ਬਾਦਲ ਕਿਉਂ ਆਏ ਨੇ, ਕੀ ਉਹ ਪੱਤਰਕਾਰ ਵਾਕਈ ਨਿਰਪੱਖ ਨੇ, ਇਹਦੇ ਉੱਤੇ ਬਹੁਤ ਹੀ ਅਹਿਮ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸੁਣੋ।
ਸਟੇਟ ਦਾ ਕਾਨੂੰਨ ਹੋਊਗਾ।
ਸਭ ਤੋਂ ਵੱਡੇ ਹਰਾਮਖੋਰ ਦੀ ਅੱਜ ਗੱਲ ਕਰਨ ਲੱਗਿਆ ਤੇ ਤੁਹਾਨੂੰ ਜੇ ਇਸ ਹਰਾਮਖੋਰ ਤੋਂ ਵੱਡਾ ਕੋਈ ਹਰਾਮਖੋਰ ਟੱਕਰਿਆ ਤਾਂ ਕਮੈਂਟ ਬਾਕਸ 'ਚ ਲਿਖ ਦਿਓ। ਜੇ ਇਦੂੰ ਵੱਡਾ ਹਰਾਮਖੋਰ ਨਹੀਂ ਹੈਗਾ ਤਾਂ ਇਹਦੀ ਕੀਤੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਦਰਬਾਰ ਸਾਹਿਬ ਪ੍ਰਤੀ ਕੀ ਹੈ ਸ਼ਰਧਾ ਮਨ 'ਚ ਹੈਗੀ ਹੈ, ਕਿਉਂਕਿ ਦਰਬਾਰ ਸਾਹਿਬ ਤੁਸੀਂ ਵੀ ਜਾ ਕੇ ਮੱਥਾ ਟੇਕਿਆ ਹੋ ਯਾਰ, ਉਸੇ ਗੋਲਕ ਦੇ ਵਿੱਚੋਂ ਇਸ ਬੰਦੇ ਨੇ ਠੱਗੀ ਮਾਰੀ ਆ ਰੱਬ ਦੇ ਨਾਂ ਦੇ ਉੱਤੇ। ਸਿੱਧੀ ਠੱਗੀ ਮਾਰਨ ਵਾਲਾ ਇਹ ਬੰਦਾ ਜਿਹੜਾ ਹੈਗਾ ਸਤਿੰਦਰਪਾਲ ਸਿੰਘ ਕੋਹਲੀ। ਤੇ ਠੱਗੀ ਕਿੱਡੀ ਆ, ਦੋ ਹਜ਼ਾਰ ਸੱਤ ਚ ਬਾਦਲਾਂ ਦੀ ਸਰਕਾਰ ਬਣਦੀ ਹੈ ਤੇ ਨੌਂ ਦੇ ਵਿੱਚ ਕੀ ਹੈ, ਇਹਨੂੰ ਆਡਿਟ ਕਰਨ ਤੇ ਲਾਇਆ ਜਾਂਦਾ। ਹਿਸਾਬ ਕਿਤਾਬ ਇਹ ਬਾਦਲਾਂ ਦਾ ਵੀ ਰੱਖਦਾ ਹੁੰਦਾ, ਪਰ ਬਾਦਲਾਂ ਕੋਲੇ ਖਜ਼ਾਨੇ ਦੋ ਸੀ ਨਾ, ਇੱਕ ਕੀ ਆ ਗੁਰੂ ਦੀ ਗੋਲਕ ਸੀ, ਇੱਕ ਆਪਦੇ ਘਰ ਵਾਲੀ ਗੋਲਕ ਸੀ। ਦੋਨੇ ਗੋਲਕਾਂ ਦਾ ਇਕੱਠਾ ਖਜ਼ਾਨਚੀ ਲਾਇਆ ਗਿਆ ਸੀ। ਇਹ ਬੰਦਾ ਤੇ ਤਨਖਾਹ ਕਿੰਨੀ ਲੈਂਦਾ ਸੀ? ਦੋ ਹਜ਼ਾਰ ਨੌ ਦਸ ਦੇ ਵਿੱਚ ਇਹ ਬੰਦਾ ਸੰਤਾਲੀ ਲੱਖ ਤੋਂ ਸ਼ੁਰੂਆਤ ਕਰਦਾ, ਪਹਿਲੇ ਸਾਲ ਸੰਤਾਲੀ ਲੱਖ ਲੈਂਦਾ, ਦੂਜੇ ਸਾਲ ਬਵੰਜਾ ਲੱਖ, ਤੀਜੇ ਸਾਲ ਇਕਾਹਠ ਲੱਖ, ਚੌਥੇ ਸਾਲ ਕੀ ਆ ਸਤੱਤਰ ਲੱਖ ਰੁਪਈਆ। ਦੋ ਹਜ਼ਾਰ ਚੌਦਾਂ ਪੰਦਰਾਂ ਜਾ ਕੇ ਇੱਕ ਕਰੋੜ ਰੁਪਈਆ ਲੈਂਦਾ। ਪਰ ਦੋ ਹਜ਼ਾਰ ਚੌਦਾਂ ਦੇ ਵਿੱਚ ਕੀ ਆ, ਕੁਛ ਮਾੜੇ ਮੋਟੇ ਜ਼ਮੀਰਾਂ ਵਾਲੇ ਬੰਦੇ ਕੀ ਆ ਸੀਗੇ ਉੱਥੇ ਐਸਜੀਪੀਸੀ ਦੇ ਵਿੱਚ ਬੈਠੇ, ਉਹਨਾਂ ਬੰਦਿਆਂ ਵੱਲੋਂ ਰੌਲਾ ਪਾਇਆ ਜਾਂਦਾ ਤੇ ਇਸ ਬੰਦੇ ਦੇ ਉੱਤੇ ਰੋਕ ਲਵਾ ਕੇ ਇਹ ਬੰਦੇ ਦੀਆਂ ਸੇਵਾਵਾਂ ਕੀ ਆ ਖਤਮ ਕੀਤੀਆਂ ਜਾਂਦੀਆਂ। ਪਰ ਅਗਲਾ ਚੌਵੀ ਘੰਟਿਆਂ ਦੇ ਵਿੱਚ ਦੁਬਾਰੇ ਸੇਵਾਵਾਂ ਬਹਾਲ ਕਰ ਜਾਂਦਾ ਦੋ ਹਜ਼ਾਰ ਚੌਦਾਂ ਦੇ ਵਿੱਚ, ਕਿਉਂਕਿ ਹਰਾਮਖੋਰਾਂ ਦਾ ਪਿਓ ਵੀ ਕੀ ਆ ਉੱਤੇ ਹੱਥ ਧਰੀ ਬੈਠਾ ਸੀ ਇਹਨਾਂ ਤੇ। ਹਰਾਮਖੋਰਾਂ ਦਾ ਪਿਓ ਵੀ ਦੱਸਿਓ ਕਮੈਂਟ ਬਾਕਸ 'ਚ ਕਿਹੜਾ। ਫੇਰ ਅੱਗੇ ਚੱਲ ਕੇ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਇਹ ਬੰਦਾ ਕਿੰਨੀ ਤਨਖਾਹ ਲੈਂਦਾ? ਇੱਕ ਕਰੋੜ ਤਿੰਨ ਲੱਖ ਸਾਲ ਦਾ।
ਤਾਂ ਸੁਣ ਲਿਆ ਪੰਜਾਬ ਵਾਲੇ, ਪੂਰੇ ਪੰਜਾਬ ਭਰ ਦੇ ਅੰਦਰ ਬਾਦਲਾਂ ਦੀ ਵੀ ਭੰਡੀ ਹੋ ਰਹੀ ਹੈ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹ ਜਿਹੜੇ ਪੱਤਰਕਾਰਾਂ ਦੇ ਉੱਤੇ ਐਕਸ਼ਨ ਕੀਤਾ ਨਾ, ਸਿਰਫ ਉਹ ਪੱਤਰਕਾਰ ਪੰਜਾਬ ਦੇ ਹੱਕ ਦੇ ਵਿੱਚ ਵੀ ਨਹੀਂ ਹੈ।
ਕਿਉਂਕਿ ਮੈਂ ਪਹਿਲਾਂ ਹੀ ਕਿਹਾ ਸੀ ਕਿ ਜੇਕਰ ਵਾਕਈ ਨਿਰਪੱਖ ਪੱਤਰਕਾਰੀ ਹੈ ਨਾ, ਤਾਂ ਜਿਹੜੀ ਸਤਿੰਦਰ ਕੋਹਲੀ ਦੀ ਇਹ ਖਬਰ ਤੁਸੀਂ ਹੁਣ ਸੁਣੀ ਹੈ, ਇਹ ਮੈਨੂੰ ਨਹੀਂ ਲੱਗਦਾ ਵੀ ਚਾਹ ਕੇ ਕਿਸੇ ਪੱਤਰਕਾਰ ਨੇ ਆਪਣੇ ਚੈਨਲ ਦੇ ਉੱਤੇ ਪਾ ਦਿੱਤੀ ਹੋਵੇ, ਕਿਉਂਕਿ ਉਹ ਬਾਦਲਾਂ ਦਾ ਬੰਦਾ ਹੈ। ਐਸ ਕਰਕੇ ਭਾਈ ਪੰਜਾਬ ਦੇ ਅੰਦਰ ਇਹ ਜਿਹੜੇ ਪੱਤਰਕਾਰ ਸਰਕਾਰ ਦੇ ਵਿਰੁੱਧ ਖੜੇ ਤੁਸੀਂ ਵੇਖੇ, ਇਹਨਾਂ ਲੋਕਾਂ ਨੂੰ ਪੰਜਾਬ ਦੇ ਲੋਕ ਅਸਲ ਦੇ ਵਿੱਚ ਹੁਣ ਸਮਝਣਗੇ, ਸਾਡੀ ਤਾਂ ਦੱਸਣ ਦੀ ਲੋੜ ਵੀ ਨਹੀਂ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਉਹਨਾਂ ਦੇ ਹੱਕ ਦੇ ਵਿੱਚ ਆਉਣਾ ਔਰ ਦੂਜੇ ਪਾਸੇ ਉਹਨਾਂ ਦੇ ਵਿਰੁੱਧ ਇੱਕ ਵੀ ਖਬਰ ਦਾ ਨਾ ਹੋਣਾ ਉਹਨਾਂ ਦੇ ਪੇਜ ਦੇ ਉੱਤੇ, ਇਹ ਵੀ ਇੱਕ ਬਹੁਤ ਵੱਡਾ ਅਹਿਮ ਸਬੂਤ ਪੰਜਾਬ ਦੀ ਜਨਤਾ ਅੱਜ ਵੇਖੂਗੀ। ਔਰ ਦੂਜੇ ਪਾਸੇ ਜਿਹੜਾ ਹੈਲੀਕਾਪਟਰ ਨੂੰ ਲੈ ਕੇ ਮਾਮਲਾ ਛਿੜਿਆ ਕਿ ਜੀ ਭਗਵੰਤ ਸਿੰਘ ਮਾਨ ਹੈਲੀਕਾਪਟਰ ਦੀ ਦੁਰਵਰਤੋਂ ਕਰ ਰਹੇ ਨੇ, ਉਸ ਗੱਲ ਨੂੰ ਲੈ ਕੇ ਮਾਮਲਾ ਹੁਣ ਤਾਂ ਚੱਕ ਲਿਆ। ਤੁਹਾਨੂੰ ਮੈਂ ਪਹਿਲਾਂ ਵੀ ਕਈ ਵਾਰ ਦੱਸਿਆ ਕਿ ਇਹੀ ਹੈਲੀਕਾਪਟਰ ਸੁਖਬੀਰ ਸਿੰਘ ਬਾਦਲ ਕੋਲ ਵੀ ਰਿਹਾ, ਉਹਨਾਂ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਕੋਲ ਵੀ ਰਿਹਾ। ਬਹੁਤ ਸਾਰੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਜਿਵੇਂ ਕਿ ਕੈਪਟਨ ਅਮਰਿੰਦਰ ਸਿੰਘ ਹੋ ਗਿਆ, ਭੱਠਲ ਹੋ ਗਈ, ਔਰ ਦੂਜੇ ਪਾਸੇ ਮੁੱਖ ਮੰਤਰੀ ਬੇਅੰਤ ਸਿੰਘ, ਇਹਨਾਂ ਸਾਰਿਆਂ ਨੇ ਵਰਤੋਂ ਵੀ ਕੀਤੀ ਆ। ਕਿਉਂ? ਕਿਉਂਕਿ ਉਦੋਂ ਵੀ ਇਹਨਾਂ ਹੈਲੀਕਾਪਟਰਾਂ ਦੇ ਗੇੜੇ ਪਤਾ ਨਹੀਂ ਕਿਸ ਪ੍ਰਕਾਰ ਕਿਹਦੇ ਕਿਹਦੇ ਨੂੰ ਕਿਸ ਕਿਸ ਨੂੰ ਚੜਾ ਕੇ ਲਾਏ ਜਾਂਦੇ ਹੋਣੇ, ਪਰ ਉਦੋਂ ਵੀ ਇਹ ਗੱਲਾਂ ਉੱਡੀਆਂ ਸੀ। ਪਰ ਕਿਸੇ ਨੇ ਆਹ ਜਿਹੜੇ ਹੁਣ ਪੱਤਰਕਾਰ ਹਨ, ਇਹਨਾਂ ਨੇ ਖਬਰ ਕਿਸੇ ਨੇ ਵੀ ਅੱਜ ਤੱਕ ਨਹੀਂ ਚਲਾਈ ਕਿ ਭਈਆ ਬਾਦਲਾਂ ਦਾ ਬੰਦਾ ਫੜਿਆ ਗਿਆ, ਅੱਜ ਇਹਨੇ ਐਂ ਕਰ ਦਿੱਤਾ। ਹਾਂਜੀ, ਸਰਕਾਰ ਦੇ ਵੱਲੋਂ ਕੋਈ ਗੱਲ ਹੋ ਰਹੀ ਹੈ ਨਾ, ਉਸ ਨੂੰ ਸਿਰਫ ਚਲਾਇਆ ਜਾਂਦਾ। ਅਸੀਂ ਤਾਂ ਇਹ ਕਿਹਾ ਸੀ ਕਿ ਵਾਕਈ ਜੇਕਰ ਅਸੀਂ ਨਿਰਪੱਖ ਲੋਕ ਹਾਂ, ਚਾਹੇ ਅਸੀਂ ਪੱਤਰਕਾਰ ਹਾਂ, ਚਾਹੇ ਅਸੀਂ ਕੋਈ ਵੀ ਹਾਂ, ਚਾਹੇ ਕੋਈ ਆਮ ਨਾਗਰਿਕ ਹਾਂ, ਚਾਹੇ ਕੋਈ ਯੂਟਿਊਬਰ ਹਾਂ, ਪਰ ਸਾਡਾ ਮਕਸਦ ਇਹ ਹੈ ਵੀ ਜਿਹੜਾ ਪੰਜਾਬ ਦੇ ਅੰਦਰ ਐਕਟੀਵਿਟੀ ਹੋ ਰਹੀ ਹੈ, ਹਲਚਲ ਹੋ ਰਹੀ ਹੈ, ਉਹ ਚਾਹੇ ਸਰਕਾਰ ਬੰਨੀਓ ਹੋ ਰਹੀ ਹੈ, ਚਾਹੇ ਵਿਰੋਧੀ ਧਿਰ ਬੰਨੀਓ ਹੋ ਰਹੀ ਹੈ, ਚਾਹੇ ਕੋਈ ਹੋਰ ਕਿਸੇ ਬੰਨੀਓ ਹੋ ਰਹੀ ਹੈ, ਚਾਹੇ ਪ੍ਰਸ਼ਾਸਨ ਦੇ ਵਿੱਚੋਂ ਵੀ ਹੋ ਰਹੀ ਹੈ, ਉਹਨਾਂ ਗੱਲਾਂ ਨੂੰ ਹੀ ਪੱਖ ਦੇ ਵਿੱਚ ਲੈ ਕੇ ਚੱਲਿਆ ਜਾਵੇ ਕਿ ਭਾਈ ਅਸੀਂ ਨਿਰਪੱਖ ਹਾਂ, ਅਸੀਂ ਇਹ ਖਬਰ ਆਪਣੇ ਚੈਨਲਾਂ ਦੇ ਉੱਤੇ ਧਰਾਂਗੇ। ਜੇਕਰ ਵਾਕਈ ਕਹਿੰਦੇ ਕਿ ਲੋਕਤੰਤਰ ਹੈ ਤਾਂ ਇਸ ਖਬਰਾਂ ਨੂੰ ਚਲਾਉਣਾ ਹੱਕ ਬਣਦਾ ਸਾਰੇ ਲੋਕਾਂ ਦਾ। ਤਾਂ ਹੁਣ ਪੰਜਾਬ ਦੇ ਅੰਦਰ ਪਤਾ ਕੀ ਗੱਲ ਛਿੜ ਗਈ ਹੈ, ਲੋਕ ਕਹਿੰਦੇ ਜੀ ਤਾਂ ਬਾਦਲਾਂ ਦੇ ਪੱਤਰਕਾਰ ਨੇ, ਇਹਨਾਂ ਦਾ ਸੁਖਬੀਰ ਸਿੰਘ ਬਾਦਲ ਵੀ ਇੱਥੇ ਪਹੁੰਚ ਗਿਆ, ਇਹਨਾਂ ਨੇ ਸੁਖਬੀਰ ਬਾਦਲ ਦੇ ਬੰਦੇ ਦੀ ਖਬਰ ਤੱਕ ਨਹੀਂ ਲਾਈ। ਬਹੁਤ ਸਾਰੀਆਂ ਥਿਉਰੀਆਂ ਪੰਜਾਬ ਦੇ ਅੰਦਰੋਂ ਆ ਰਹੀਆਂ ਨੇ ਜਿਹੜੀਆਂ ਪੰਜਾਬ ਦੇ ਲੋਕ ਕਹਿ ਰਹੇ ਨੇ। ਤਾਂ ਹੁਣ ਇਹਨਾਂ ਗੱਲਾਂ ਦੇ ਉੱਤੇ ਸਾਡੇ ਪੰਜਾਬ ਵਾਸੀਆਂ ਦਾ ਕੀ ਕਹਿਣਾ, ਉਹ ਤੁਸੀਂ ਆਪ ਦੱਸੋਗੇ ਕਮੈਂਟਾਂ ਦੇ ਅੰਦਰ। ਬਾਕੀ ਤੁਹਾਡੀ ਰਾਏ ਕੀ ਹੈ ਜਰੂਰ ਦੱਸਿਓ, ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।